ਪਿੰਡ ਦੇ ਸਾਰੇ ਬੰਦੇ ਬੈਠੇ ਸੀ, ਪਰ ਇਹਨਾਂ ਨੇ ਉਦੋਂ ਕੁਛ ਨਹੀਂ ਕਿਹਾ, ਉਦੋਂ ਧਰਨਾ ਲਾਉਂਦੇ ਰਹੇ। ਜਦੋਂ ਬੰਦਿਆਂ ਦੀ ਜਾਣ ਦੀ ਦੇਰ ਹੋਈ ਤੇ ਇਹਨਾਂ ਨੇ ਮਸ਼ੀਨਾਂ ਟਰੈਕਟਰ 'ਚ ਧੂ ਕੇ ਪਾ ਕੇ, ਟਾਇਰ ਲੱਥੇ ਸੀ, ਇਹਨਾਂ ਨੇ ਮਸ਼ੀਨਾਂ ਧੂ ਕੇ ਤੇ ਇਹਨਾਂ ਨੇ ਪਰੇ ਕੀਤੀਆਂ ਵਾ। ਉਹਨਾਂ ਕੋਲ ਕਿਰਪਾਨਾਂ ਵੀ ਸੀ, ਸੋਟੇ ਵੀ ਸੀ ਤੇ ਇੱਟੇ ਰੋੜੇ ਵੀ ਉਹਨਾਂ ਨੇ ਚਲਾਏ ਆ।
ਕਿੰਨੇ ਕੁ ਬੰਦੇ ਸੀ, ਕਿੱਥੋਂ ਕਿੱਥੋਂ ਬੰਦੇ ਆਏ?
ਉਹਨਾਂ 50-60 ਬੰਦੇ ਸੀ ਉਹਨਾਂ ਕੋਲ, ਉਹ ਬਾਹਰੋਂ ਵੀ ਬੰਦੇ ਆਏ ਸੀ।
ਕੋਈ ਬਾਹਰੋਂ ਵੀ ਬੰਦੇ ਹੈਗੇ?
ਪਿੰਡ ਦੇ ਇਕੱਲੇ ਬੰਦੇ ਨਹੀਂ ਸੀ, ਇਹਨਾਂ ਨੇ ਬਾਹਰੋਂ ਵੀ ਸੱਦੇ ਬੰਦੇ। ਧੀਆਂ ਭੈਣਾਂ ਦੀਆਂ ਇੰਨੀਆਂ ਗੰਦੀਆਂ ਗਾਲਾਂ ਕੱਢਦੇ ਰਹੇ ਤੇ ਪਿੰਡ ਦੇ ਵੀ ਤੇ ਬਾਹਰ ਦੇ ਵੀ।
ਤੇ ਪਿੰਡ ਸੌੜੀਆਂ ਤੇ ਮੈਂ ਧਰਨੇ ਤੇ ਗਿਆ ਹਾਂ ਤੇ ਇਹਨਾਂ ਉੱਤੇ ਰੋੜੇ ਚਲਾਉਣੇ ਚਾਲੂ ਕਰਤੇ।
ਕਿਹੜੇ ਜਥੇਬੰਦੀ ਵੱਲੋਂ ਧਰਨਾ ਲਗਾਇਆ ਗਿਆ ਸੀ ਜੀ?
ਮੈਨੂੰ ਇੰਨਾ ਚੱਕਰ ਆਉਂਦਾ ਵੀਰ ਮੈਨੂੰ।
ਮੇਰਾ ਨਾਂ ਸਵਿੰਦਰ ਸਿੰਘ ਆ, ਪਿੰਡ ਕੋਹਾਲੀ ਦਾ ਰਹਿਣ ਵਾਲਾ ਏ। ਮੇਰੇ ਨਾਲ ਘਰ ਦੇ ਗੇਟ ਦੇ ਲਾਗੇ ਕੁਛ ਜ਼ਿਮੀਂਦਾਰ ਜਿਹੜੇ ਆ, ਧੱਕੇ ਨਾਲ ਟਰਾਂਸਫਾਰਮ ਲਾਉਣ ਜਾ ਰਹੇ ਆ। ਕੱਲ੍ਹ ਇਹਨਾਂ ਨੇ ਕਿਸਾਨ ਯੂਨੀਅਨ ਦਾ ਧਰਨਾ ਲਾਇਆ ਏ ਮੇਰੇ ਘਰ ਦੇ ਨਾਲ। ਗੋਰੂ ਹੁਣੀ ਜਿਹੜੇ ਫੌਜੀ ਹੁਣੀ ਆ, ਜਿੰਨੇ ਵੀ ਆ ਪ੍ਰਧਾਨ ਆ ਕੁਲਵਿੰਦਰ ਸਿੰਘ ਮਾਲ, ਇਹਨਾਂ ਧੱਕੇ ਨਾਲ ਟਰੈਕਟਰ ਲਿਆ ਕੇ ਤੇ ਮੇਰੀਆਂ ਮਸ਼ੀਨਾਂ ਲੱਗੀਆਂ ਨੇ ਤੇ ਮਸ਼ੀਨਾਂ ਨੂੰ ਸੰਗਲ ਪਾ ਕੇ ਤੇ ਇਹਨਾਂ ਨੇ ਪਰੇ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਆ।
ਆਪਾਂ ਸ਼ਾਂਤਮਈ ਧਰਨੇ ਤੇ ਬੈਠੇ ਆ ਆਪਣੇ ਤੇ ਉਧਰੋਂ ਉਗਰਾਹਾਂ ਜਥੇਬੰਦੀ ਆਈ ਆ। ਆਪਾਂ ਚੁੱਪ ਕਰਕੇ ਇੱਕ ਸਾਈਡ ਤੇ ਬੈਠੇ ਆ। ਸਾਡਾ ਧਰਨੇ ਲੱਗੇ ਆ, ਸਾਡੇ ਕੋਲ ਸਾਰਾ ਕੁਝ ਹੈਗਾ, ਵੀਡੀਓ ਹੈਗੀ ਆ, ਸਾਰਾ ਕੁਝ ਹੈਗਾ, ਆਪਾਂ ਸ਼ਾਂਤਮਈ ਬੈਠੇ ਆ। ਜੇ ਟਾਈਮ ਅਸੀਂ ਮਤਲਬ ਸ਼ਾਂਤਮਈ ਬੈਠੇ ਆ, ਉਗਰਾਹਾਂ ਜਥੇਬੰਦੀ ਵਿੱਚ ਆਣ ਕੇ ਸਟੈਂਡ ਲੈਣ ਡਈ ਆ।
ਕੋਹਾਲੀ, ਸਾਡੇ ਕੋਹਾਲੀ ਪਿੰਡ ਆ ਭਾਜੀ, ਇਹ ਧੱਕੇ ਨਾਲ ਟਰਾਂਸਫਾਰਮ ਲਾਉਂਦੇ ਆ। ਅਸੀਂ ਮੰਨ ਵੀ ਗਏ ਕਿ ਜਿੱਥੇ ਤੁਸੀਂ ਲਾਉਣਾ ਲਾ ਲਓ।
ਕੌਣ ਧੱਕੇ ਨਾਲ ਟਰਾਂਸਫਾਰਮਰ ਲਾਉਂਦਾ?
ਇਹ ਮੰਨੀ ਮੈਂਬਰ, ਇੱਕ ਫੌਜੀ ਤੇ ਉਹਦਾ ਬੱਚਾ ਜਗਜੀਤ ਜਿਹੜਾ ਉਹ, ਤੇ ਇੱਕ ਪਟਵਾਰੀ, ਇੱਕ ਗੋਰੂ, ਇਹ ਆਣ ਕੇ ਸਾਡੇ ਗਲ ਪੈਂਦੇ।
ਹਾਂਜੀ।
ਅਸੀਂ ਕਿਹਾ ਗਲ ਨਾ ਪਾਓ, ਅਸੀਂ ਮਾੜੇ ਬੰਦੇ ਆ, ਪਰ ਇਹ ਨਾਲ ਰਣਜੀਤ, ਅਸੀਂ ਕਿਹਾ ਗਲ ਨਾ ਪਾਓ, ਅਸੀਂ ਜਿੱਥੇ ਤੁਸੀਂ ਕਹੋਗੇ ਅਸੀਂ ਲਾ ਲਿਓ, ਪਰ ਥੋੜ੍ਹਾ ਹੌਸਲਾ ਰੱਖੋ, ਸਾਡੀਆਂ ਮਸ਼ੀਨਾਂ ਲੱਗੀਆਂ ਵਾ। ਅਸੀਂ ਜਦੋਂ ਮੰਨ ਹੀ ਗਏ ਹਾਂ ਵੀ ਸਵੇਰੇ ਤੁਸੀਂ ਲਾ ਲਿਓ। ਪਿੰਡ ਦੇ ਸਾਰੇ ਬੰਦੇ ਬੈਠੇ ਸੀ, ਪਰ ਇਹਨਾਂ ਨੇ ਉਦੋਂ ਕੁਛ ਨਹੀਂ ਕਿਹਾ, ਉਦੋਂ ਧਰਨਾ ਲਾਉਂਦੇ ਰਹੇ। ਜਦੋਂ ਬੰਦਿਆਂ ਦੀ ਜਾਣ ਦੀ ਦੇਰ ਹੋਈ ਤੇ ਇਹਨਾਂ ਨੇ ਮਸ਼ੀਨਾਂ ਟਰੈਕਟਰ 'ਚ ਧੂ ਕੇ ਪਾ ਕੇ, ਟਾਇਰ ਲੱਥੇ ਸੀ, ਇਹਨਾਂ ਨੇ ਮਸ਼ੀਨਾਂ ਧੂ ਕੇ ਤੇ ਇਹਨਾਂ ਨੇ ਪਰੇ ਕੀਤੀਆਂ ਵਾ। ਤੇ ਉਹ ਮਸ਼ੀਨਾਂ ਦੇ, ਛੋਟੀ ਮਸ਼ੀਨ ਦੇ ਤੇ ਉਹ ਜੈਕ ਸਾਰੇ ਵਿੰਗੇ ਹੋਏ ਪਏ ਆ, ਜਾ ਕੇ ਵੇਖੋ। ਉਹ ਪਲਟਾਉਣ ਲੱਗੇ, ਅਸੀਂ ਕਿਹਾ ਵੀ ਨਾ ਸੰਦ ਪਲਟਾਓ, ਸਾਡੇ ਹੱਥ ਜੋੜਦੇ ਹਾਂ, ਨਾ ਪਲਟਾਓ, ਅਸੀਂ ਇਹਨਾਂ ਤੋਂ ਰੋਟੀ ਖਾਂਦੇ, ਪਰ ਇਹ ਹਟੇ ਨਹੀਂ। ਇਹਨਾਂ ਨੇ ਕਿਹਾ ਵੀ ਜਿਹੜਾ ਅਗਾੜੀ ਆਉਂਦਾ ਨਾ, ਗੋਰੂ ਨੇ ਕਿਹਾ, ਫੜ ਕੇ ਤੇ ਇਹਨਾਂ ਨੂੰ ਚੰਗੀ ਡਾਂਗ ਵਰਾਈ ਜਾਓ। ਇਹਨਾਂ ਨੇ ਇਹ ਸਾਡਾ ਸੰਬੰਧ ਹੈਗਾ ਇਹ
ਇਹ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਹੈ?
ਬਾਬੇ ਰਾਜੇ ਦੇ ਨਾਲ ਜੇ ਸਾਡਾ।
ਨਹੀਂ ਨਹੀਂ, ਉਹ ਕਿਹੜੀ ਜਥੇਬੰਦੀ ਜਿਨ੍ਹਾਂ ਹਮਲਾ ਕੀਤਾ ਤੁਹਾਡੇ ਤੇ?
ਉਹ ਕਿਸਾਨ ਯੂਨੀਅਨ ਵਾਲੇ ਵੀ। ਤੇ ਉਹਨਾਂ ਸਾਡੇ ਮੰਨੀ ਨੇ ਇੱਕ ਨਹੀਂ ਸੁਣੀ, ਉਹ ਵੀ ਸਪੀਕਰ 'ਚ ਸਪੀਚ ਦਿੰਦਾ ਰਿਹਾ। ਪਰ ਵੀ ਅਸੀਂ ਕਹਿੰਦੇ ਧੱਕਾ ਕਰਨਾ ਹੀ ਕਰਨਾ ਜੇ। ਮੈਂ ਅਸੀਂ ਆਖਿਆ ਹੱਥ ਹੀ ਜੋੜਦੇ ਵੀ ਨਾ ਕਰੋ, ਅਸੀਂ ਇੰਨੇ ਜੋਗੇ ਨਹੀਂ ਜੇ ਹੈਗੇ। ਪਰ ਉਹਨਾਂ ਨੇ ਜਦੋਂ ਬੰਦੇ ਸਾਰੇ ਚਲ ਗਏ ਆ ਨਾ, ਉਹ ਸਾਡੇ ਗਲ ਪਏ ਆ। ਅਸੀਂ ਆਪਣੇ ਗਲ ਬਚਾਉਣ ਦੇ ਕਰਕੇ ਫਿਰ ਕੋਠੇ ਚੜ੍ਹੇ ਅਸੀਂ ਵੀ ਇਹ ਨਾ ਕਰੋ ਸਾਡੇ ਇਹਨਾਂ ਨਾਲ। ਫਿਰ ਵੀ ਮਸ਼ੀਨਾਂ ਇਹਨਾਂ ਨੇ ਜਾ ਕੇ ਵੇਖੋ, ਮਸ਼ੀਨਾਂ ਇਹਨਾਂ ਨੇ ਕੀ ਹਾਲ ਬਣਾਇਆ। ਸਾਡੇ ਗਲ ਪਏ, ਸਾਡੇ ਇਹਨਾਂ ਨੇ ਸੱਟਾਂ ਪੇਟਾਂ ਲਾਈਆਂ ਵਾ ਸਾਡੇ ਇਹਨਾਂ ਨੇ ਜਾ ਕੇ।
ਤੁਹਾਡੀ ਜਗ੍ਹਾ ਤੇ ਟਰਾਂਸਫਾਰਮਰ ਲਗਾ ਰਹੇ ਸੀ?
ਸਾਡੇ ਫਰੰਟ ਗਾੜੀ ਲਾਉਂਦੇ, ਅੱਗੇ ਜਾ ਕੇ ਵੇਖੋ ਕਿੰਨੀ ਜਗ੍ਹਾ, ਪਰ ਇਹਨਾਂ ਨੇ ਜਿੱਦ ਫੜੀ ਸੀ ਵੀ ਇੱਥੇ ਹੀ ਲਾਉਣਾ ਵਾ। ਅਸੀਂ ਇੱਥੋਂ ਤੱਕ ਵੀ ਆਏ ਵੀ ਜੇ ਰੂੜੀਆਂ ਵਾ ਤਾਂ ਬੇਸ਼ੱਕ ਦੀ ਰੂੜੀਆਂ ਲਾ ਲਓ, ਪਰ ਟਰਾਂਸਫਾਰਮ ਨਾ ਲਾਓ, ਕਿਉਂਕਿ ਜੇ ਤੁਸੀਂ ਕਹਿੰਦੇ ਜੇ ਵੀ ਕਿਉਂ ਸਾਡੇ ਬੱਚਿਆਂ ਨੂੰ ਮਾਰਨਗੇ, ਤਾਂ ਅਸੀਂ ਫਿਰ ਵੀ ਕਿਹਾ ਵੀ ਕੋਈ ਗੱਲ ਨਹੀਂ, ਮੰਨਦੇ ਤੁਹਾਡੀ, ਟਰਾਂਸਫਾਰਮ ਲਾ ਲੈਂਦੇ ਹਾਂ, ਪਰ ਨਾ ਧੱਕਾ ਕਰੋ ਸਾਡੇ ਨਾਲ। ਸਾਡੀ ਵੀ ਗੱਲ ਸੁਣ ਲਓ ਵੀ 2 ਫੁੱਟ ਸਾਡੀ ਇੱਧਰੋਂ ਜਗ੍ਹਾ ਲੈ ਲਓ, ਬਾਕੀ ਤੁਸੀਂ ਉੱਧਰੋਂ ਜਗ੍ਹਾ ਲੈ ਲਓ, ਅਸੀਂ ਕਿਹੜੀ ਬੱਤੀ ਬਾਲਣੀ ਆ। ਫਿਰ ਇਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਹਾਨੂੰ ਬੱਤੀ ਵੀ ਚੱਕੀ ਦੀ ਦੇਵਾਂਗੇ, ਘਰ ਦੀ ਵੀ ਦੇਵਾਂਗੇ। ਅਸੀਂ ਆਖਿਆ ਸਾਨੂੰ ਨਾ ਧੱਕਾ ਕਰੋ, ਸਾਨੂੰ ਬੰਦਿਆਂ ਦੀ ਸੁਣ ਲੈਣ ਦਿਓ। ਪਰ ਇਹ ਫਿਰ ਵੀ ਧੱਕਾ ਕਰਦੇ ਰਹੇ ਸਾਡੇ ਨਾਲ।
ਕਿੰਨੇ ਕੁ ਬੰਦੇ ਸੀ, ਕੀ ਕੀ ਹਥਿਆਰ ਸੀ ਤੇ
ਬੰਦੇ ਉਹਨਾਂ ਕੋਲ ਕਿਰਪਾਨਾਂ ਵੀ ਸੀ, ਸੋਟੇ ਵੀ ਸੀ ਅਤੇ ਇੱਟੇ ਰੋੜੇ ਵੀ ਉਹਨਾਂ ਨੇ ਚਲਾਏ ਆ।
ਕਿੰਨੇ ਕੁ ਬੰਦੇ ਸੀ, ਕਿੱਥੋਂ ਕਿੱਥੋਂ ਬੰਦੇ ਆਏ?
ਉਹਨਾਂ 50-60 ਬੰਦੇ ਸੀ ਉਹਨਾਂ ਕੋਲ। ਉਹ ਬਾਹਰੋਂ ਵੀ ਬੰਦੇ ਆਏ ਸੀ, ਪਿੰਡ ਦੇ ਇਕੱਲੇ ਬੰਦੇ ਨਹੀਂ ਸੀ, ਇਹਨਾਂ ਨੇ ਬਾਹਰੋਂ ਵੀ ਸੱਦੇ ਬੰਦੇ।
ਕੋਈ ਬਾਹਰੋਂ ਵੀ ਬੰਦੇ ਹੈਗੇ?
ਧੀਆਂ ਭੈਣਾਂ ਦੀਆਂ ਇੰਨੀਆਂ ਗੰਦੀਆਂ ਗਾਲਾਂ ਕੱਢਦੇ ਰਹੇ ਅਤੇ ਪਿੰਡ ਦੇ ਵੀ ਅਤੇ ਬਾਹਰ ਦੇ ਵੀ। ਕਹਿੰਦੇ ਫੜ ਲਓ ਇਹਨਾਂ ਨੂੰ, ਕੋਈ ਗੱਲ ਨਹੀਂ, ਕੁਛ ਨਹੀਂ ਹੋ ਸਕਦਾ ਇਹਨਾਂ ਨਾਲ, ਇਹਨਾਂ ਨੇ ਕੀ ਕਰ ਲੈਣਾ ਇਹਨਾਂ ਨੂੰ, ਇਹ ਕਬੱਡੀ ਦੇ ਦੁੱਕੀ ਦੇ ਬੰਦੇ ਨਹੀਂ ਇਹ।
ਨਹੀਂ, ਜਦੋਂ ਤੁਹਾਡੇ ਹਮਲਾ ਹੋਇਆ ਔਰਤਾਂ ਵੀ ਨਾਲ ਸੀ ਕਿ ਬੰਦੇ ਇਕੱਲੇ ਸੀ?
ਬੰਦਿਆਂ ਨੇ ਹਮਲਾ ਕੀਤਾ ਸਾਰਿਆਂ ਨੇ।
ਅੱਛਾ ਜੀ।
ਬੰਦੇ ਗਲ ਪਏ ਆਣ ਕੇ, ਔਰਤਾਂ ਕੋਈ ਨਹੀਂ ਸੀ।
ਤੇ ਤੁਹਾਡੇ ਕਿੱਥੇ ਸੱਟਾਂ ਲੱਗੀਆਂ ਤੇ ਕਿੰਨੇ ਸੱਟ ਮਾਰੀ ਹੈ ਤੁਹਾਡੇ?
ਸੱਟ ਉਹਨੇ ਮਾਰੀ ਫੌਜੀ ਨੇ, ਉਹਨਾਂ ਨੇ ਇੱਟੇ ਰੋੜੇ ਚਲਾਏ ਆ, ਪਟਵਾਰੀ ਨੇ, ਮੰਨੀ ਉਹਨਾਂ ਨੇ, ਸਾਰਿਆਂ ਨੇ ਚਲਾਏ ਆ।
ਤੁਹਾਡੇ ਆਣ ਕੇ ਗਲ ਪਏ ਆ, ਔਰਤਾਂ ਦੇ ਗਲ ਪਏ?
ਹਾਂਜੀ, ਇੱਕ ਗੋਰੂ ਕਹਿੰਦਾ ਸੀ ਇਹਨਾਂ ਨੂੰ ਕੋਈ ਗੱਲ ਨਹੀਂ, ਫੜ ਲਓ ਇਹਨਾਂ ਨੂੰ, ਮਾਰੋ ਇਹਨਾਂ ਨੂੰ ਚੰਗੀ ਤਰ੍ਹਾਂ ਹੀ, ਇਹਨਾਂ ਨੂੰ ਜਾ ਸਿਖਾਓ।
ਮੇਰਾ ਨਾਂ ਸਵਿੰਦਰ ਸਿੰਘ ਆ, ਪਿੰਡ ਕੋਹਾਲੀ ਦਾ ਰਹਿਣ ਵਾਲਾ ਏ। ਮੇਰੇ ਨਾਲ ਘਰ ਦੇ ਗੇਟ ਦੇ ਲਾਗੇ ਕੁਛ ਜ਼ਿਮੀਂਦਾਰ ਜਿਹੜੇ ਆ ਧੱਕੇ ਨਾਲ ਟਰਾਂਸਫਾਰਮ ਲਾਉਣ ਜਾ ਰਹੇ ਆ, ਜਿਨ੍ਹਾਂ ਦੇ ਵਿੱਚੋਂ ਸੁਖਦੇਵ ਸਿੰਘ ਫੌਜੀ, ਉਹਦਾ ਬੇਟਾ ਜਗਜੀਤ ਸਿੰਘ ਜੋ ਕਿ ਕਿਸਾਨ ਯੂਨੀਅਨ ਦਾ ਪ੍ਰਧਾਨ ਆ, ਕੁਲਵਿੰਦਰ ਸਿੰਘ ਮਾਲ, ਰੇਸ਼ਮ ਸਿੰਘ ਨੰਬਰਦਾਰ, ਠੀਕ ਹੈ, ਗੋਰੂ, ਗੁਰਜੰਟ ਸਿੰਘ ਗੋਰੂ ਤੇ ਹੋਰ ਵੀ 4-5 ਜਾਣੇ ਜਿਹੜੇ ਆ ਧੱਕੇ ਨਾਲ ਮੇਰੇ ਘਰ ਲਾਗੇ ਟਰਾਂਸਫਾਰਮ ਲਾਉਣ ਡਏ ਆ। ਕੱਲ੍ਹ ਇਹਨਾਂ ਨੇ ਕਿਸਾਨ ਯੂਨੀਅਨ ਦਾ ਧਰਨਾ ਲਾਇਆ ਏ ਮੇਰੇ ਘਰ ਦੇ ਨਾਲ, ਸਾਰੀ ਦਿਹਾੜੀ ਧਰਨਾ ਲਾਇਆ ਤੇ ਮਤਲਬ ਇੱਧਰੋਂ ਵੀ ਧਰਨਾ ਲੱਗਾ ਆ। ਮਤਲਬ ਬਾਬਾ ਰਾਜਾ ਜੀ ਆਏ ਨੇ ਸਮਝਾਉਣ ਵਾਸਤੇ ਵੀ ਤੁਸੀਂ ਇੱਦਾਂ ਨਾ ਕਰੋ। ਬਾਬੇ ਰਾਜੇ ਨੇ ਚਲੋ ਫੈਸਲਾ ਲੈ ਲਿਆ ਏ, ਡਿਪਟੀ ਸਾਹਿਬ ਵੀ ਆਏ, ਉਹਨਾਂ ਫੈਸਲਾ ਲੈ ਲਿਆ ਤੇ ਮੈਂ ਵੀ ਮੰਨ ਗਿਆ ਵੀ ਚਲੋ ਲਾ ਲਓ 2 ਫੁੱਟ ਤਿੰਨ ਮੇਰੀ ਜਗ੍ਹਾ ਲੈ ਲਓ, 2 ਫੁੱਟ ਉੱਧਰ ਲੈ ਲਓ।
ਮੰਨ ਗਿਆ ਤੇ ਡਿਪਟੀ ਸਾਹਿਬ ਵੀ ਚਲੇ ਗਏ ਨੇ ਤੇ ਬਾਬਾ ਰਾਜਾ ਵੀ ਚਲੇ ਗਏ ਨੇ। ਤੇ ਮੁੜ ਕੇ ਇਹ ਗੋਰੂ ਹੁਣੀ ਜਿਹੜੇ ਫੌਜੀ ਹੁਣੀ ਆ, ਜਿੰਨੇ ਵੀ ਆ ਪ੍ਰਧਾਨ ਆ ਪਲਵਿੰਦਰ ਸਿੰਘ ਮਾਲ, ਇਹਨਾਂ ਧੱਕੇ ਨਾਲ ਟਰੈਕਟਰ ਲਿਆ ਕੇ ਤੇ ਮੇਰੀਆਂ ਮਸ਼ੀਨਾਂ ਲੱਗੀਆਂ ਨੇ ਤੇ ਮਸ਼ੀਨਾਂ ਨੂੰ ਸੰਗਲ ਪਾ ਕੇ ਤੇ ਇਹਨਾਂ ਨੇ ਪਰ ਇਹਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਆ। ਮੈਂ ਹੱਥ ਜੋੜੇ ਵੀ ਇਦਾਂ ਨਾ ਕਰੋ, ਮੈਂ ਤੇ ਮੰਨ ਗਿਆ ਟਰਾਂਸਫਾਰਮ ਲਾ ਲਓ, ਕੋਈ ਗੱਲ ਨਹੀਂ ਆ, ਪਰ ਇਹਨਾਂ ਨੇ ਮੈਨੂੰ ਗਾਲ ਕੱਢ ਕੇ ਮੇਰੇ ਬਾਂਹ 'ਤੇ ਰੋੜਾ ਮਾਰਿਆ। ਇਹਨਾਂ ਕੋਲ ਦਾਤਰ ਸੀ, ਇਹਨਾਂ ਕੋਲ ਕਿਰਪਾਨਾਂ ਸੀ, ਸਾਰੇ ਲੁੰਡ ਪਾਰਟੀ ਇਕੱਠੀ ਹੋਈ ਸੀ। ਮੈਂ ਤੇ ਭੱਜ ਕੇ ਬਚਿਆ। ਮੇਰੀ ਛੋਟੇ ਦੀ ਘਰ ਦੀ ਤੇ ਵੀ ਸੱਟ ਲਾਈ ਆ, ਬ੍ਰਦਰ ਤੇ ਵੀ ਲਾਈ ਸੱਟ, ਤੇ ਮੈਂ ਭੱਜ ਕੇ ਕੋਠੇ ਚੜ੍ਹਿਆ। ਤੁਹਾਨੂੰ ਪਤਾ ਜੇ ਇਹ ਇੱਟੇ ਮਾਰਨ ਡਏ ਆ ਤੇ ਮੈਂ ਵੀ ਫਿਰ ਆਪਣਾ ਬਚਾਅ ਕਰਨਾ। ਤੇ ਮੈਂ ਬੇਨਤੀ ਕਰਦਾ, ਮੇਰੇ ਨਾਲ ਨਿਆਂ ਕੀਤਾ ਜਾਵੇ। ਬਾਕੀ ਸਾਰੇ ਨਗਰ ਤੋਂ ਜਿੱਥੋਂ ਮਰਜ਼ੀ ਪੁੱਛ ਲਓ, ਮੈਂ ਬਿਲਕੁਲ ਸੱਚਾ ਹਾਂ।
ਕਿੰਨੇ ਕੁ ਬੰਦੇ ਸੀ ਇੱਥੇ?
ਬੰਦੇ ਉਹਨਾਂ ਦੇ ਜਿਹੜੇ ਸੀ ਉਹ ਘੱਟ ਤੋਂ ਘੱਟ ਵੀ ਇਹ 200, 200-250 ਬੰਦਾ ਸੀ ਉਹਨਾਂ ਦਾ।
ਅੱਛਾ।
ਹਾਂਜੀ।
ਤੇ ਪੁਲਿਸ ਵੀ ਆਈ ਸੀ?
ਪੁਲਿਸ ਵੀ ਆਈ ਸੀ, ਹਾਂਜੀ।
ਪੁਲਿਸ ਨੇ ਫਿਰ ਕੀ ਕਿਹਾ ਇਹਦੇ ਮਸਲੇ 'ਚ?
ਪੁਲਿਸ ਨੇ ਤੇ ਕਿਹਾ ਸੀ ਵੀ ਚਲੋ ਇਹ ਮਿਸਤਰੀ ਚੱਕੀ ਵਾਲਾ ਮੰਨਣ ਡਿਆ ਤੇ ਤੁਸੀਂ ਚੱਲ ਨਾ ਕਰੋ ਇਦਾਂ। ਜਦੋਂ ਫੈਸਲਾ ਹੀ ਦੇ ਦਿੱਤਾ ਉਹਨੇ ਵੀ ਚਲੋ ਟਰਾਂਸਫਾਰਮ ਲਾ ਲਓ, ਪੁਲਿਸ ਤੇ ਚਲੇ ਗਈ ਸੀ ਬਾਅਦ 'ਚ। ਇਹਨਾਂ ਪੁਲਿਸ ਦੇ ਜਾਣ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਇਦਾਂ ਕੀਤਾ।
ਤੇ ਪਿੰਡ ਦੇ ਕੋਈ ਇਲਾਕੇ ਦੇ ਕੋਈ ਮੋਹਤਬਰ ਵੀ ਆਏ ਨੇ?
ਪਿੰਡ ਦੇ ਸਰਪੰਚ ਸਾਹਿਬ ਆਏ ਸੀ। ਸਰਪੰਚ ਸਾਹਿਬ ਨੇ ਚਲੋ ਸਾਰਿਆਂ ਵੱਲ ਦੀ ਗੱਲ ਕੀਤੀ ਆ। ਮੈਂ ਸਰਪੰਚ ਸਾਹਿਬ ਨੂੰ ਨਹੀਂ ਮਾੜਾ ਕਹਿੰਦਾ, ਪਰ ਉਹ ਕਿਸੇ ਦੀ ਸੁਣਦੇ ਗਿਣਦੇ ਨਹੀਂ ਆ। ਉਹਨਾਂ ਨੇ ਕਿਸੇ ਦੀ ਸੁਣੀ। ਸਰਪੰਚ ਲਖਬੀਰ ਸਿੰਘ, ਮਤਲਬ ਉਹ ਉਹਨਾਂ ਨੇ ਸਾਰਿਆਂ ਨੇ, ਇਹੋ ਸੁਖਦੇਵ ਸਿੰਘ ਫੌਜੀ, ਉਹਦਾ ਮੁੰਡਾ ਜਗਜੀਤ ਸਿੰਘ ਤੇ ਗੁਰਜੰਟ ਸਿੰਘ ਗੋਰੂ, ਕੁਲਵਿੰਦਰ ਸਿੰਘ ਮਾਲ, ਕਿ ਉਹਨਾਂ ਆਪਣੇ ਜੀਆਂ ਨੂੰ ਸੱਟਾਂ ਲਾਈਆਂ, ਨਜਾਇਜ਼ ਹੀ ਪਰਚੇ ਮੇਰੇ ਤੇ ਗਰੀਬ ਤੇ ਕਰਾਉਣ ਡਏ ਆ।
ਕੌਣ ਨਹੀਂ ਸੁਣਦੇ?
ਕਿਹਦੇ ਕਿਹਦੇ ਸੱਟ ਲੱਗੀ ਹੈ?
ਮੇਰੇ ਬ੍ਰਦਰ ਦੇ ਸੱਟ ਲੱਗੀ ਤੇ ਭਰਜਾਈ ਦੇ ਲੱਗੀ ਆ। ਤਿੰਨ ਜਾਣੇ ਜ਼ਖਮੀ ਜੇ, ਇੱਕ ਹੋ ਰਿਹਾ।
ਨਾਮ ਅਜੇ ਪਾਲ ਹੈ ਸਰ, ਪਿੰਡ ਮੇਰਾ ਖਵਾਲੀ ਹੈ ਤੇ ਸਾਰਾ ਹੀ ਕਿਸਾਨਾਂ ਦੇ ਨਾਲ ਧਰਨੇ ਤੇ ਆਏ ਆ ਸਰ। ਉਹ ਦੂਜਾ ਟਰਾਂਸਫਾਰਮ ਦਾ ਝਗੜਾ ਸੀ ਤੇ ਸਰ ਮੈਂ ਦਿਆ ਜਲ ਵਰਤਾਉਣ ਤੇ ਸਰ ਉਹਨਾਂ ਕੱਚ ਦੀਆਂ ਬੋਤਲਾਂ ਰੋੜੇ ਰੂੜੇ ਮਾਰੇ, ਧਰਨਾ ਲਾ ਕੇ ਬੈਠੇ ਆ ਤੇ ਸਰ ਬਾਅਦ ਸਾਡੇ ਸੱਟਾਂ ਸੁੱਟਾਂ ਨਾਲ ਵਾਹਵਾ ਹੀ ਲਾਤੀਆਂ ਸਰ।
ਤੁਹਾਡਾ ਕਿਹੜਾ ਪਿੰਡ ਉਹਦਾ?
ਸਰ, ਮੇਰਾ ਪਿੰਡ ਖਵਾਲੀ।
ਕਦੀ ਗਏ ਹੋ ਧਰਨੇ ਤੇ ਜਾਂ ਪਹਿਲੇ ਦਿਨ ਆਏ?
ਸਰ, ਅਸੀਂ ਇਹਨਾਂ ਨਾਲ ਰਹਿੰਦੇ ਹਾਂ ਧਰਨਿਆਂ ਤੇ।
ਪਹਿਲਾਂ ਵੀ ਕਦੀ ਧਰਨੇ ਤੇ ਗਏ ਜਾਂ ਪਹਿਲੇ ਦਿਨ ਆਏ ਧਰਨੇ ਤੇ?
ਨਹੀਂ, ਪਹਿਲੇ ਦਿਨ ਹੀ ਸਾਰੇ, ਜਿੱਥੇ ਧਰਨਾ ਲੱਗਦਾ ਉੱਥੇ ਜਾਈਦਾ ਸਰ। ਅਸੀਂ ਸਾਰੇ ਕਿਸਾਨਾਂ ਦੇ ਨਾਲ ਹੀ ਹਾਂ ਸਰ। ਕੰਮ ਮੈਂ ਦਿਹਾੜੀ ਧੱਪਾ ਕਰਦਾ, ਸਾਰੇ ਬੰਦੇ ਚੰਗੇ ਆ, ਮਦਦ ਮੁਦਦ ਕਰਦੇ ਮਾੜਿਆਂ ਬੰਦਿਆਂ ਦੀ।
ਤੇ ਕਿਹਨੇ ਕਿਹਨੇ ਲਾਈਆਂ ਸੱਟਾਂ ਜੀ?
ਸਰ, ਉਹਨਾਂ ਕੋਠੇ ਤੋਂ ਲਾਈਆਂ ਸੱਟਾਂ ਤੇ ਸਰ।
ਤੁਹਾਡਾ ਧਰਨਾ ਕਿਹੜੇ ਮੁੱਦੇ ਨੂੰ ਲੱਗਾ ਹੋਇਆ ਸੀ ਉੱਥੇ?
ਸਰ, ਧਰਨਾ ਸਾਡਾ ਸਰ ਟਰਾਂਸਫਾਰਮ ਝਗੜਾ ਸੀ।
ਟਰਾਂਸਫਾਰਮ ਦਾ ਰੌਲਾ ਕੀ ਸੀਗਾ ਉੱਥੇ?
ਸਰ, ਉਹ ਦੂਜਾ ਸਾਡਾ ਵੀ ਮਤਲਬ ਟਰਾਂਸਫਾਰਮ ਹੀ ਸਾਂਝਾ ਸੀ ਤੇ ਸਾਰਿਆਂ ਦਾ ਸਾਂਝਾ ਸੀ ਤੇ ਸਰ ਉਹ ਲੱਗਣ ਨਹੀਂ ਦਿੰਦੇ ਤੇ ਸਰ ਇੰਨੀ ਗੱਲੋਂ ਹੀ ਉਹ ਗਲ ਪੈ ਗਏ ਸਾਡੇ।
ਤੁਹਾਡਾ ਵੀ ਉਸੇ ਗਲੀ 'ਚ ਘਰ ਹੈ ਜੀ?
ਹਾਂਜੀ, ਸਾਡਾ ਵੀ ਉਸੇ ਹੀ।
ਬ੍ਰਦਰ, ਇਸ ਤਰ੍ਹਾਂ ਕਿ ਪਿੰਡ ਕੋਹਾਲੀ ਵਿੱਚ ਟਰਾਂਸਫਾਰਮਰ ਨੂੰ ਲੈ ਕੇ ਦੋ ਕਿਸਾਨ ਜਥੇਬੰਦੀਆਂ ਦਾ ਆਪਸ ਵਿੱਚ ਡਿਸਪਿਊਟ ਸੀਗਾ।
ਤੇ ਉਹ ਉਸੇ ਨੂੰ ਮੱਦੇਨਜ਼ਰ ਰੱਖਦੇ ਕੋਈ ਉੱਥੇ ਆਪਣੀ ਉਹਨਾਂ ਦੀ ਆਪਸ ਵਿੱਚ ਗੱਲਬਾਤ ਹੋਈ, ਕੋਈ ਤਕਰਾਰਬਾਜ਼ੀ ਹੋਈ ਹੈ, ਜਿਸ ਦੇ ਸਬੰਧ ਵਿੱਚ ਦੋਨਾਂ ਪਾਰਟੀਆਂ ਦਰਖਾਸਤਾਂ ਆਈਆਂ ਨੇ। ਬਾਕੀ ਕੋਈ ਗੱਲ ਨਹੀਂ, ਮੈਟਰ ਜਿਹੜਾ ਉਹ ਆਪਾਂ ਦੇਖ ਰਹੇ ਹਾਂ, ਸੈਂਸਿਟਿਵ ਹੈਗਾ, ਜੋ ਵੀ ਹੋਏਗਾ ਵਧੀਆ ਤਰੀਕੇ ਨਾਲ ਆਪਾਂ।
ਜਸਵਿੰਦਰ ਸਿੰਘ, ਮੈਂ ਮੇਰੀਆਂ ਤਿੰਨ ਧੀਆਂ ਤੇ ਪਿੰਡ ਸੌੜੀਆਂ, ਤੇ ਮੈਂ ਧਰਨੇ ਤੇ ਗਿਆ ਹਾਂ ਤੇ ਇਹਨਾਂ ਉੱਤੇ ਰੋੜੇ ਚਲਾਉਣੇ ਚਾਲੂ ਕਰਤੇ।
ਕਿਹੜੇ ਧਰਨੇ ਤੇ ਗਏ ਹੋ ਜੀ?
ਇਹਨਾਂ ਧਰਨਾ ਦੇ ਵੀਰ ਦੇ ਗਏ।
ਕਾਹਦੇ ਸਬੰਧ ਧਰਨਾ ਲੱਗਾ ਸੀ?
ਅਤੇ ਟਰਾਂਸਫਾਰਮ ਦੇ।
ਕਿਹੜੀ ਜਥੇਬੰਦੀ ਵੱਲੋਂ ਧਰਨਾ ਲਗਾਇਆ ਗਿਆ ਹੈ ਜੀ?
ਮੈਨੂੰ ਇੰਨਾ ਚੱਕਰ ਆਉਂਦਾ ਵੀਰ ਮੈਨੂੰ ਮੇਰੇ
ਜਥੇਬੰਦੀ ਦਾ ਪਤਾ ਨਹੀਂ ਕਿਹੜੀ ਜਥੇਬੰਦੀ ਵੱਲੋਂ ਧਰਨਾ ਲਗਾਇਆ ਗਿਆ ਹੈ?
ਆਏ ਚੱਕਰ ਆਉਂਦੇ ਵੀਰ ਮੈਨੂੰ।
ਮੈਂ ਗੁਰਜੰਟ ਸਿੰਘ ਕੋਹਾਲੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਆਗੂ ਜੀ। ਕੱਲ੍ਹ ਆਪਾਂ ਪਿਛਲੇ 1 ਮਹੀਨੇ ਤੋਂ ਸਵਿੰਦਰ ਸਿੰਘ ਦੇ ਟਰਾਂਸਫਾਰਮ ਲੱਗਣ ਡਿਆ ਸੀ ਜੀ। ਆਪਾਂ 3-4 ਵਾਰਾਂ ਉਹਦੇ ਵੀਰ ਦੇ ਘਰੇ ਗਏ ਆ ਵੀ ਵੀਰ ਜੀ ਪਿੰਡ ਦਾ ਮਤਲਬ ਟਰਾਂਸਫਾਰਮ ਆ, ਤੁਸੀਂ ਲੱਗਣ ਦਿਓ, ਜਿਹੜੀ ਸਹੂਲਤ ਮਿਲਦੀ ਹੈ ਮਿਲਣ ਦਿਓ ਪਿੰਡ ਨੂੰ। ਬਹੁਤ ਹੱਥ ਜੋੜੇ ਜਾ ਜਾ ਕੇ, ਫਿਰ ਵੀ ਅਸੀਂ ਕੱਲ੍ਹ ਵੀ ਉਹਦੇ ਘਰੇ ਗਏ ਵੀ ਵੀਰ ਜੀ ਜਿਹੜਾ ਟਰਾਂਸਫਾਰਮ ਆ ਲੱਗਣ ਦਿਓ, ਨਾ ਇੱਦਾਂ ਈਰਖਾਬਾਜੀ ਕਰੀਏ, ਪਿੰਡ ਦਾ ਸਰਕਾਰੀ ਜਗ੍ਹਾ ਹੈ। ਉਹ ਜਿਹੜਾ ਟਰਾਂਸਫਾਰਮ ਹੈ ਉਹ ਜਗਜੀਤ ਸਿੰਘ ਹੁਣਾਂ ਦਾ ਜਿੱਥੇ ਲੱਗਣ ਡਿਆ ਵਾ, ਉਹ ਜਗਜੀਤ ਸਿੰਘ ਹੁਣਾਂ ਦਾ ਹੀ ਥਾਂ ਵਾ। ਜਗਜੀਤ ਸਿੰਘ ਹੁਣਾਂ ਨੇ ਗਲੀ ਨੂੰ ਦੇ ਦਿੱਤਾ ਕਿ ਚਲੋ ਇਹਦੀ ਪਾਲਕੀ ਸਾਹਿਬ ਲੰਘਦੇ ਆ, ਵੀ ਆਪਾਂ ਗੁਰੂ ਮਹਾਰਾਜ ਦੀ ਜਦੋਂ ਪਾਲਕੀ ਸਾਹਿਬ ਜਾਂਦੀ ਹੈ ਚੰਗੇ ਨਹੀਂ ਲੱਗੀਦਾ, ਇੱਥੇ ਰੂੜੀਆਂ ਰਾੜੀਆਂ ਲੱਗੀਆਂ ਹੁੰਦੀਆਂ। ਬਹੁਤ ਚਿਰ ਦਾ ਪਹਿਲਾਂ ਦੇ ਦਿੱਤਾ ਟਰਾਂਸਫਾਰਮ, ਉੱਥੇ ਉਹਨੂੰ ਜਗ੍ਹਾ ਦੇ ਦਿੱਤੀ ਆ ਸਰਕਾਰ ਨੂੰ ਵੀ ਤੁਸੀਂ ਮਤਲਬ ਗਲੀ ਬਣਾ ਲਓ। ਵੈਸੇ ਹੈ ਉਹ ਜਿਹੜਾ ਥਾਂ ਵਾ ਜਗਜੀਤ ਸਿੰਘ ਹੁਣਾਂ ਦਾ ਵਾ, ਪਰ ਉੱਥੇ ਅਸੀਂ ਕਿਹਾ ਵੀ ਜਦੋਂ ਪਿੱਛੋਂ ਟਰਾਂਸਫਾਰਮ ਲੱਗਦੇ ਆਉਂਦੇ ਆ 10-10 12-12 ਫੁੱਟ ਵਾਲੀ ਗਲੀ ਚੋਂ, ਤੇ ਤੁਸੀਂ ਇੱਥੇ ਚੌਂਕ ਬੜਾ।
ਉਹਨਾਂ ਦਾ ਦੋਸ਼ ਹੈ ਜੀ, ਉਹਨਾਂ ਦਾ ਦੋਸ਼ ਹੈ ਜੀ ਸਾਡੇ ਘਰ ਆਣ ਕੇ ਗਲ ਪਏ ਆ ਜੀ, ਸਾਡੀਆਂ ਜਨਾਨੀਆਂ ਦੇ ਗਲ ਪੈ ਗਏ, ਜਨਾਨੀਆਂ ਜਿਹੜੀਆਂ ਹਸਪਤਾਲ ਦਾਖਲ ਨੇ ਜੀ।
ਬਿਲਕੁਲ ਜੀ, ਆਪਾਂ ਸ਼ਾਂਤਮਈ ਧਰਨੇ ਤੇ ਬੈਠੇ ਆ ਆਪਣੇ ਤੇ ਉਧਰੋਂ ਉਗਰਾਹਾਂ ਜਥੇਬੰਦੀ ਆਈ ਆ, ਆਪਾਂ ਚੁੱਪ ਕਰਕੇ ਇੱਕ ਸਾਈਡ ਤੇ ਬੈਠੇ ਆ। ਸਾਡਾ ਧਰਨੇ ਲੱਗੇ ਆ, ਸਾਡੇ ਕੋਲ ਸਾਰਾ ਕੁਝ ਹੈਗਾ, ਵੀਡੀਓ ਹੈਗੀ ਆ, ਸਾਰਾ ਕੁਝ ਹੈਗਾ, ਆਪਾਂ ਸ਼ਾਂਤਮਈ ਬੈਠੇ ਆ। ਜੇ ਟਾਈਮ ਅਸੀਂ ਮਤਲਬ ਸ਼ਾਂਤਮਈ ਬੈਠੇ ਆ, ਉਗਰਾਹਾਂ ਜਥੇਬੰਦੀ ਵਿੱਚ ਆਣ ਕੇ ਸਟੈਂਡ ਲੈਣ ਡਈ ਆ, ਆਪਾਂ ਚੁੱਪ ਕਰਕੇ ਬੈਠੇ ਆ। ਫਿਰ ਵੀ ਸਾਨੂੰ ਫੈਸਲੇ ਆਏ, 2-3 ਮੀਟਿੰਗਾਂ ਹੋਈਆਂ ਡਿਪਟੀ ਸਾਹਿਬ ਨਾਲ ਸਾਰਿਆਂ ਨਾਲ ਕਿ ਚਲੋ ਆਪਾਂ ਟਰਾਂਸਫਾਰਮ ਲਵਾ ਦਿੰਦੇ ਹਾਂ। ਅਸੀਂ ਕਿਹਾ ਠੀਕ ਹੈ ਸਰ, ਜਿੱਥੇ ਤੁਹਾਡਾ ਜੀਅ ਕਰਦਾ ਹੱਥ ਜੋੜ ਕੇ ਬੇਨਤੀ ਹੈ ਲਵਾ ਦਿਓ, ਅਸੀਂ ਪਿੰਡ ਵਾਸੀ ਦਾ ਵਾਸ ਆ, ਆਪਾਂ ਮਤਲਬ ਟਰਾਂਸਫਾਰਮ ਲਵਾ ਦਿਓ। ਸਰਪੰਚ ਸਾਹਿਬ ਆਏ ਮੌਕੇ 'ਤੇ, ਆਪਣੇ ਪਿੰਡ ਦੇ ਸਰਪੰਚ ਸਾਹਿਬ ਲਖਬੀਰ ਸਿੰਘ ਹੁਣੀ, ਉਹਨਾਂ ਨੇ ਕਿਹਾ ਵੀ ਆਪਾਂ ਟਰਾਂਸਫਾਰਮ ਲਵਾ ਦਿੰਦੇ ਹਾਂ। ਅਸੀਂ ਕਿਹਾ ਠੀਕ ਹੈ ਸਰਪੰਚ ਸਾਹਿਬ ਲਵਾ ਦਿਓ ਟਰਾਂਸਫਾਰਮ, ਆਪਾਂ ਜਿੱਦ ਨਹੀਂ ਕਰਦੇ, ਇੱਥੇ ਨਹੀਂ ਲੱਗਦਾ ਕਿਤੇ ਹੋਰ ਲਵਾ ਦਿਓ। 12-12 ਫੁੱਟ ਦੀਆਂ ਗਲੀਆਂ 'ਚ ਆਪਾਂ ਟਰਾਂਸਫਾਰਮ ਲਵਾਈਏ, ਕੱਲ੍ਹ ਨੂੰ ਸਾਡੇ ਬੱਚਿਆਂ ਦੀਆਂ ਸਕੂਲਾਂ ਦੇ ਵੈਨਾਂ ਜਾਂਦੀਆਂ ਵਾ, ਨਹੀਂ ਤਾਂ ਆਪਾਂ ਅੱਡਿਆਂ ਦੇ ਬੱਚੇ ਤਾਰਾਂਗੇ। ਉਹ ਗਲੀ 36 ਫੁੱਟ ਆ ਉੱਥੇ।
ਹੁਣ ਕੀ ਮਾਮਲਾ ਹੋਇਆ ਜੀ?
ਹੁਣ ਕੋਈ ਮਾਮਲਾ ਨਹੀਂ ਹੋਇਆ ਜੀ, ਉੱਥੇ ਆਪਾਂ ਸ਼ਾਂਤਮਈ ਧਰਨੇ 'ਤੇ ਬੈਠੇ ਸੀ। ਇਹਨਾਂ ਨੇ ਜੋ ਵੀ ਕੀਤਾ ਬਹੁਤ ਗਲਤ ਕੀਤਾ। ਉੱਥੇ ਸਾਡੇ ਕਿਸਾਨ ਆਗੂਆਂ ਦੇ ਉੱਤੇ ਇਹਨਾਂ ਨੇ ਰੋੜਿਆਂ ਨਾਲ ਮੀਂਹ ਵਰਾਤਾ, ਹਮਲਾ ਕਰਤਾ। ਫਿਰ ਇਹਨਾਂ ਨੇ ਉੱਤੋਂ ਕੋਠੇ ਦੇ ਉੱਤੋਂ ਤੀਜੀ ਮੰਜ਼ਿਲ ਤੋਂ ਰੋੜੇ ਵਰਾਉਣੇ ਸ਼ੁਰੂ ਕੀਤੇ, ਦੂਜੀ ਤੀਜੀ ਮੰਜ਼ਿਲ ਤੋਂ ਸਾਰਾ ਹੀ ਟੱਬਰ ਕੋਠੇ 'ਤੇ ਚੜ੍ਹ ਕੇ ਰੋੜੇ ਮਾਰਨੇ ਸ਼ੁਰੂ ਕਰਤੇ ਇਹਨਾਂ ਨੇ ਜੀ। ਅਸੀਂ ਫਿਰ ਵੀ ਚੁੱਪ ਕਰਕੇ, ਸਾਰੀਆਂ ਵੀਡੀਓ ਸਾਡੇ ਕੋਲ ਪਈਆਂ, ਅਸੀਂ ਚੁੱਪ ਕਰਕੇ ਰੋੜੇ ਖਾਂਦੇ ਗਏ। ਸਾਡੇ ਚਲੋ ਬੰਦਿਆਂ ਦੇ ਸੱਟਾਂ ਲੱਗੀਆਂ, ਸਾਰਾ ਕੁਝ ਹੋਇਆ, ਆਪਾਂ ਚੁੱਪ ਕਰਕੇ ਬਹਿ ਕੇ ਰੋੜੇ ਖਾਦੇ ਵੀ ਜਿਹੜਾ ਸਾਡਾ ਕਿਸਾਨਾਂ ਦਾ ਪਿੱਛੋਂ ਆ, ਜੋ ਸਾਡੀ ਜਥੇਬੰਦੀ ਦਾ ਹੁਕਮ ਆ।
ਕਿਸਾਨੀ ਮੁੱਦੇ ਤੇ ਵੈਸੇ ਤਾਂ ਆਮ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ, ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਅੰਦੋਲਨ ਚੱਲਦਾ, ਲੇਕਿਨ ਨਿੱਜੀ ਲੱਗਦਾ ਨਹੀਂ ਕਿਤੇ ਨਾ ਕਿਤੇ ਆਪਣੇ ਮਸਲੇ ਜਿਹੜੇ ਆਪ ਬਹਿ ਕੇ ਹੱਲ ਕਰਨੇ ਚਾਹੀਦੇ ਆ?
ਨਹੀਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਨਿੱਜੀ ਕੰਮ ਨਹੀਂ ਜੀ ਇਹ। ਇਹ ਨਿੱਜੀ ਕੰਮ ਜਦੋਂ ਸਾਡੇ ਪਿੰਡ ਦਾ ਕੰਮ ਆ, ਇਹ ਨਿੱਜੀ ਕੰਮ ਨਹੀਂ ਆ, ਇਹ ਪਿੰਡ ਦਾ ਕੰਮ ਆ, ਇਹ ਪਿੰਡ ਨੂੰ ਸਹੂਲਤਾਂ ਵਾ।
ਲੱਗਦਾ ਨਹੀਂ ਐਸੇ ਕੰਮ ਜਿਹੜੇ ਪੰਚਾਇਤਾਂ ਨੂੰ ਕਰਾਉਣੇ ਚਾਹੀਦੇ ਆ?
ਇਹ ਇਕੱਲੇ ਮੇਰੀ
ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਖੇਤੀ ਦੀ ਹੀ ਗੱਲ ਕਰਨ, ਕਿਸਾਨਾਂ ਦੀ, ਮਜ਼ਦੂਰਾਂ ਦੀ ਗੱਲ ਕਰਨ, ਪਿੰਡਾਂ ਦੇ ਵਿੱਚ ਪੰਚਾਇਤਾਂ ਜਿਹੜੀਆਂ ਹੱਲ ਕਰਨ ਵਾਸਤੇ ਬਣੀਆਂ ਹੋਈਆਂ।
ਬਿਲਕੁਲ ਜੀ, ਪੰਚਾਇਤ ਵੀ ਆਪਾਂ ਬਿਲਕੁਲ ਜੀ, ਅਸੀਂ ਪੰਚਾਇਤ ਦੇ ਤੌਰ ਤੇ ਗਏ, ਪੰਚਾਇਤ ਨੇ ਵੀ ਇਹਦੇ ਘਰੇ ਜਾ ਕੇ ਸਾਰਾ ਕੁਝ ਕੀਤਾ।
ਜੇਕਰ ਕੋਈ ਨਹੀਂ ਲਾਉਣ ਦਿੰਦਾ ਤਾਂ ਥਾਣਿਆਂ ਦੇ ਵਿੱਚ ਜਾ ਕੇ ਕੰਪਲੇਂਟ ਦੇਣੀ ਚਾਹੀਦੀ ਆ।
ਪੰਚਾਇਤ ਸਾਰੀ ਇਹਦੇ ਘਰੇ ਬੈਠੀ ਆ ਵੀ ਸਵਿੰਦਰ ਸਿੰਘ ਜੀ, ਪਿੱਛੇ ਗਲੀਆਂ 'ਚ ਟਰਾਂਸਫਾਰਮ ਲੱਗਦੇ ਆਉਂਦੇ, ਸਾਰਾ ਕੁਝ ਹੋਇਆ ਵਾ, ਤੁਸੀਂ ਕਿਉਂ ਨਹੀਂ ਟਰਾਂਸਫਾਰਮ ਲੱਗਣ ਦਿੰਦੇ? ਕਹਿੰਦੇ ਕਿ ਮੈਂ ਇੱਥੇ ਨਹੀਂ ਟਰਾਂਸਫਾਰਮ ਲੱਗਣ ਦੇਣੇ ਆ, ਜਿੱਥੇ ਜ਼ੋਰ ਲੱਗਦਾ ਲਾ ਲੈਣ। ਆਪਾਂ ਪੰਚਾਇਤ ਨੂੰ ਵੀ ਕਿਹਾ ਠੀਕ ਹੈ ਜੀ, ਆਪਾਂ ਨਹੀਂ ਲਾਉਂਦੇ।
ਠੀਕ ਹੈ ਜੀ।
ਫਿਰ ਉਗਰਾਹਾਂ ਜਥੇਬੰਦੀ ਨੇ ਆਣ ਕੇ ਉੱਥੇ ਧਰਨਾ ਲਾਤਾ। ਫਿਰ ਆਪਾਂ ਕਿੱਥੇ ਜੀ?
ਕਿਹੜੇ ਆਗੂ ਨੇ ਲਾਇਆ ਜੀ? ਕਿਹੜੇ ਆਗੂ ਨੇ? ਕੋਹਾਲੀ ਦੇ ਵਿੱਚ ਕਿਹੜੇ ਆਗੂ ਨੇ ਲਾਇਆ ਉਗਰਾਹਾਂ ਜਥੇਬੰਦੀ ਦਾ ਜ਼ਿਕਰ ਕਰੋ।
ਉਗਰਾਹਾਂ ਜੀ ਆਪਣੇ ਉਹ ਦੂਜਾ ਬਾਬੇ ਰਾਜਨ ਸਿੰਘ ਹੁਣੀ ਹੈ ਚੁਗਾਵੇਂ ਬਲਾਕ ਦੇ ਪ੍ਰਧਾਨ, ਉਧਰੋਂ ਪਿੱਛੋਂ ਧਰਮਕੋਟ ਤੋਂ ਆ ਜੀ ਇੱਕ ਪ੍ਰਧਾਨ।
ਠੀਕ ਹੈ।
ਉਹਨਾਂ ਨੇ ਆਣ ਕੇ ਮਤਲਬ ਕੋਈ ਰੋਲ ਨਹੀਂ ਆ। ਉਹ ਤੋਂ 2-4 ਦਿਨ ਪਹਿਲਾਂ, ਮਤਲਬ ਇੱਕ ਦਿਨ ਪਹਿਲਾਂ ਇਹ ਜਿਹੜਾ ਬੰਦਾ ਵਾ, ਇਹ ਜਾਂਦਾ ਨੌਜਵਾਨ ਸੰਘਰਸ਼ ਕਮੇਟੀ ਨਾਲ ਰਾਤ ਨੂੰ, ਅਗਲੇ ਦਿਨ ਉਗਰਾਹਾਂ ਵੱਲ ਚੱਲ ਜਾਂਦਾ ਜੀ। ਬਿਲਕੁਲ ਗਲਤ ਜੀ, ਇਹ ਜਿੰਨਾ ਵੀ ਹੋਇਆ ਵਾ ਗਲਤ ਹੋਇਆ। ਕਿਸਾਨ ਜਥੇਬੰਦੀਆਂ ਦੇ ਇਦਾਂ ਰੋੜੇ ਚੱਲਣ ਡੈ ਪਏ, ਫਿਰ ਕਿਸਾਨ ਜਥੇਬੰਦੀਆਂ ਇਦਾਂ ਮਤਲਬ ਲੋਕਾਂ ਦੇ ਮਸਲੇ ਹੱਲ ਨਹੀਂ ਕਰਾਉਣਗੀਆਂ, ਫਿਰ ਤੇ ਪਾਰਟੀਬਾਜ਼ੀ ਹੋ ਗਈ ਆ ਜੀ।
ਪਰ ਪਾਰਟੀ ਬਾਜੀ ਦੀ ਗੱਲ ਕਰ ਰਹੇ, ਉਹਨਾਂ ਦਾ ਕਹਿਣਾ ਕਿ ਇਹ ਬੰਦੇ ਸਿਆਸੀ ਨੇ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਸਹਿ ਚੱਲਣੀ ਇਹਨਾਂ ਦੇ।
ਨਹੀਂ ਬਿਲਕੁਲ ਜੀ, ਜੇ ਆਮ ਆਦਮੀ ਪਾਰਟੀ ਦੀ ਸਹਿ ਚੱਲਣ ਦੀ ਹੈ ਤੇ ਦਿਖਾਉਣ ਕਿਸੇ ਵੀ ਲੀਡਰ ਦਾ ਫੋਨ ਆਇਆ ਵਾ ਕਿਸੇ ਵੀ ਥਾਂ ਤੇ, ਤੇ ਅਸੀਂ ਜੀ ਝੂਠੇ ਆ? ਅਸੀਂ ਕਹਿੰਦੇ ਆ ਜੀ ਇਹ ਜਦੋਂ ਅਸੀਂ ਫੋਨ ਹੀ ਨਹੀਂ ਕਰਾਇਆ, ਮੰਨ ਲਓ ਜਗਜੀਤ ਸਿੰਘ ਉਹਨਾਂ ਨੇ ਧਰਨਾ ਲਾਇਆ ਵਾ, ਆਪਾਂ ਉੱਥੇ ਜਾ ਕੇ ਬੈਠੇ, ਆਪਾਂ ਕਿਸਾਨ ਆ, ਵੋਟ ਪਾਉਣ ਦਾ ਹਰ ਇੱਕ ਨੂੰ ਹੱਕ ਆ, ਜਿੱਥੇ ਮਰਜ਼ੀ ਕੋਈ ਵੋਟ ਪਾਵੇ, ਆਪਾਂ ਵੋਟ ਨਹੀਂ ਕਿਸੇ ਦੀ ਡੱਕ ਸਕਦੇ, ਵੋਟ ਜਿੱਥੇ ਮਰਜ਼ੀ ਪਾਵੇ। ਜਗਜੀਤ ਸਿੰਘ ਹੁਣਾਂ ਧਰਨਾ ਲਾਇਆ ਵਾ ਜੀ, ਆਪਾਂ ਉੱਥੇ ਜਾ ਕੇ ਬੈਠੇ ਆ, ਆਪਾਂ ਕਿਸਾਨਾਂ ਦੀ ਤੌਰ ਤੇ ਬੈਠੇ ਆ। ਕੋਈ ਪਾਰਟੀ ਬਾਜੀ ਜਿਹ 'ਚ ਕੋਈ ਮਰਜ਼ੀ ਜਾਂਦਾ ਹੋਵੇ, ਪਾਰਟੀ ਬਾਜੀ ਦਾ ਇਹ 'ਚ ਕੋਈ ਰੋਲ ਨਹੀਂ ਹੈ, ਵੋਟ ਜਿੱਥੇ ਕੋਈ ਮਰਜ਼ੀ ਪਾਵੇ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।